ਅਸੀਂ ਗੱਲ ਉਹ ਮੰਨਦੇ ਹਾਂ ਜਿਹਦੇ ਵਿੱਚ ਸਾਨੂੰ ਵਾਧਾ ਹੈ, ਜਿਹਦੇ ਵਿੱਚ ਸਾਨੂੰ ਕੋਈ ਦੁਨਿਆਵੀ ਲਾਭ ਹੈ, ਤੇ ਜਿੱਥੇ ਘਾਟਾ ਪੈ ਰਿਹਾ ਹੋਵੇ ਅਸੀਂ ਉਹ ਗੱਲ ਮੰਨਣ ਦੇ ਲਈ ਤਿਆਰ ਨਹੀਂ ਹੁੰਦੇ। ਪਰ ਮੇਰਾ ਮਾਲਕ ਜਦੋਂ ਕੋਈ ਬਚਨ ਕਰ ਦਿੰਦਾ, ਭਾਵੇਂ ਦੁਨਿਆਵੀ ਤੌਰ ਤੇ ਸਾਨੂੰ ਕੋਈ ਘਾਟਾ ਵੀ ਪੈਂਦਾ ਹੋਵੇ, ਤਾਂ ਵੀ ਗੁਰੂ ਦੇ ਪਿਆਰੇ, ਗੁਰੂ ਦੇ ਭਗਤ ਜਨ ਸਤ ਬਚਨ ਕਹਿ ਕੇ ਅੱਗੇ ਸਿਰ ਨਿਵਾ ਦਿੰਦੇ ਆ। ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਅਸੀਂ ਬਚਨ ਪੜ੍ਹਦੇ ਹਾਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਭਾਈ ਲਹਿਣਾ ਜੀ ਜੁੜੇ ਐ, ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਪ੍ਰੀਖਿਆ ਕੀਤੀ ਹੈ। ਇੰਨੀ ਸਖਤ ਪ੍ਰੀਖਿਆ ਕੀਤੀ ਹੈ ਕਿ ਵੱਡੇ ਵੱਡੇ ਗੁਰੂ ਦੇ ਸਿੱਖ ਵੀ ਉਸ ਪ੍ਰੀਖਿਆ ਦੇ ਵਿੱਚ ਪਿੱਛੇ ਰਹਿ ਗਏ। ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤਾ ਕਿ ਮੁਰਦੇ ਨੂੰ ਖਾਓ। ਵੇਖੋ, ਮੁਰਦੇ ਨੂੰ ਖਾਓ। ਤੇ ਗੁਰੂ ਦੇ ਸਿੱਖਾਂ ਨੇ, ਕਹਿਣ ਵਾਲਿਆਂ ਨੇ ਕਹਿ ਦਿੱਤਾ, ਮਹਾਰਾਜ ਛਕਣ ਦੇ ਲਈ, ਖਾਣ ਦੇ ਲਈ ਖੀਰਾਂ ਨੇ, ਪੂੜੇ ਨੇ, ਚੰਗੇ ਚੰਗੇ ਪਦਾਰਥ ਬਣਦੇ ਨੇ, ਤੇ ਮਹਾਰਾਜ ਤੁਹਾਨੂੰ ਕੀ ਹੋ ਗਿਆ, ਮੁਰਦੇ ਵੀ ਕੋਈ ਖਾਂਦਾ ਹੈ? ਮੁਰਦਿਆਂ ਨੂੰ ਕੌਣ ਖਾਂਦਾ ਹੈ ਮਹਾਰਾਜ? ਇਹ ਤੇ ਸਾਡਾ ਕੋਈ ਭੋਜਨ ਨਹੀਂ ਹੈ, ਇਹ ਤੇ ਸਾਡੀ ਕੋਈ ਖੁਰਾਕ ਨਹੀਂ ਹੈ। ਸਾਧ ਸੰਗਤ ਜੀ, ਸਾਰਿਆਂ ਨੇ ਇਨਕਾਰ ਕਰ ਦਿੱਤਾ। ਜਦੋਂ ਭਾਈ ਲਹਿਣੇ ਨੂੰ ਹੁਕਮ ਹੋਇਆ ਤੇ ਭਾਈ ਲਹਿਣੇ ਨੇ ਅੱਗੋਂ ਸੱਤ ਕਹਿ ਕੇ ਬਚਨ ਕਰ ਦਿੱਤਾ, ਮਹਾਰਾਜ ਹੁਕਮ ਕਰੋ, ਮਹਾਰਾਜ ਇਸ ਮੁਰਦੇ ਨੂੰ ਪੈਰਾਂ ਵੱਲੋਂ ਖਾਣਾ ਸ਼ੁਰੂ ਕਰਾਂ ਕਿ ਸਿਰ ਵੱਲੋਂ ਖਾਣਾ ਸ਼ੁਰੂ ਕਰਾਂ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਨੂੰ ਕਹਿੰਦੇ ਆ ਕਿ ਬਣ ਆਈ। ਜਿਨ੍ਹਾਂ ਦੀ ਗੁਰੂ ਦੇ ਨਾਲ ਬਣ ਆਉਂਦੀ ਹੈ ਨਾ, ਉਹਨਾਂ ਨੇ ਗੁਰੂ ਦੇ ਅੱਗੇ ਸੱਤ ਕਹਿ ਦੇਣਾ, ਮਹਾਰਾਜ ਸਤ ਬਚਨ, ਮਹਾਰਾਜ ਹੁਕਮ ਕਰੋ, ਮੈਂ ਇਸ ਮੁਰਦੇ ਨੂੰ ਪੈਰਾਂ ਵੱਲੋਂ ਖਾਣਾ ਸ਼ੁਰੂ ਕਰਾਂ ਕਿ ਸਿਰ ਵੱਲੋਂ ਖਾਣਾ ਸ਼ੁਰੂ ਕਰਾਂ? ਜੇ ਹੁਕਮ ਹੋਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਲੋਂ ਕਿ ਦੂਰੋਂ ਕਾਬਲ ਕੰਧਾਰ ਦੇ ਵੱਲੋਂ ਸੰਗਤ ਕਰਤਾਰਪੁਰ ਸਾਹਿਬ ਚੱਲ ਕੇ ਆਈ ਹੈ ਤੇ ਸੰਗਤ ਨੂੰ ਭੁੱਖ ਬਹੁਤ ਲੱਗੀ ਹੈ, ਜੇ ਲੰਗਰ ਤਿਆਰ ਕਰਨ ਵਿੱਚ ਦੇਰੀ ਲੱਗ ਜਾਣੀ ਹੈ, ਮਹਾਰਾਜ ਆਪਣੇ ਸਿੱਖਾਂ ਨੂੰ ਕਹਿਣ ਲੱਗੇ, ਆ ਬਾਹਰ ਕਿੱਕਰ ਦਾ ਰੁੱਖ ਹੈ, ਕਿੱਕਰ ਦੇ ਰੁੱਖ ਦੇ ਉੱਪਰ ਚੜ੍ਹ ਕੇ ਕਿੱਕਰ ਤੋਂ ਮਠਿਆਈ ਲਾਓ, ਕਿੱਕਰ ਤੋਂ ਮਠਿਆਈ ਤੋੜ ਕੇ ਤੇ ਸੰਗਤਾਂ ਨੂੰ ਛਕਾਓ। ਸੰਗਤ ਦੇ ਵਿੱਚ ਸਨਾਟਾ ਜਿਹਾ ਛਾ ਗਿਆ, ਸੰਗਤ ਚੁੱਪ ਹੋ ਗਈ, ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ ਕਿ ਗੁਰੂ ਮਹਾਰਾਜ ਨੇ ਕੀ ਬਚਨ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰਾਂ ਨੂੰ ਵੀ ਬਚਨ ਕੀਤਾ, ਉਹਨਾਂ ਵੱਲੋਂ ਵੀ ਇਨਕਾਰ ਹੋ ਗਿਆ, ਮਹਾਰਾਜ ਕਿੱਕਰਾਂ ਨੂੰ ਵੀ ਮਠਿਆਈ ਲੱਗਦੀ ਹੈ, ਮਹਾਰਾਜ ਕੀ ਹੋ ਗਿਆ, ਲੱਗਦਾ ਕਿ ਤੁਹਾਡੀ ਉਮਰ ਵਡੇਰੀ ਹੋ ਗਈ, ਕਿਹੋ ਜਿਹੇ ਬਚਨ ਕਰ ਰਹੇ ਹੋ। ਅਸੀਂ ਵੀ ਕਹਿ ਦਿੰਦੇ ਨਾ ਬਜ਼ੁਰਗਾਂ ਨੂੰ ਕਿ ਸਾਡੇ ਬਜ਼ੁਰਗ ਦੀ ਉਮਰ ਵੱਡੀ ਹੋ ਗਈ, ਐਵੇਂ ਬੋਲੀ ਜਾਂਦਾ ਹੈ, ਇਹਨੂੰ ਬੋਲਣ ਲੱਗਿਆਂ ਪਤਾ ਨਹੀਂ ਲੱਗਦਾ ਕਿ ਕੀ ਬੋਲਣਾ।
ਪੁੱਤਰਾਂ ਨੇ ਵੀ ਕਹਿ ਦਿੱਤਾ, ਮਹਾਰਾਜ ਪਿਤਾ ਜੀ, ਕਿੱਕਰਾਂ ਨੂੰ ਵੀ ਮਠਿਆਈ ਲੱਗਦੀ ਹੈ। ਹੋਰ ਸਿੱਖਾਂ ਨੂੰ ਬਚਨ ਕੀਤਾ ਗੁਰੂ ਪਾਤਸ਼ਾਹ ਨੇ, ਕਿੱਕਰ ਤੋਂ ਮਠਿਆਈ ਤੋੜ ਕੇ ਸੰਗਤਾਂ ਨੂੰ ਛਕਾਓ। ਸਿੱਖਾਂ ਨੇ ਵੀ ਕਹਿ ਦਿੱਤਾ, ਮਹਾਰਾਜ ਕਿੱਕਰਾਂ ਨੂੰ ਮਠਿਆਈ ਨਹੀਂ ਲੱਗਦੀ। ਹੁਣ ਬਚਨ ਹੋ ਗਿਆ ਭਾਈ ਲਹਿਣਾ ਜੀ ਨੂੰ, ਲਹਿਣਿਆ ਕਿੱਕਰ ਤੇ ਚੜ੍ਹ ਤੇ ਕਿੱਕਰ ਤੋਂ ਮਠਿਆਈ ਤੋੜ ਕੇ ਸੰਗਤਾਂ ਨੂੰ ਛਕਾ। ਭਾਈ ਲਹਿਣਾ ਜੀ ਨੇ ਇਹ ਨਹੀਂ ਆਖਿਆ ਕਿ ਮਹਾਰਾਜ ਕਿੱਕਰ ਨੂੰ ਤੇ ਮਠਿਆਈ ਲੱਗੀ ਨਹੀਂ, ਮੈਂ ਕੀ ਤੋੜਾਂ। ਸਾਡਾ ਵੀ ਇਹੋ ਜਵਾਬ ਹੋਵੇਗਾ, ਮਹਾਰਾਜ ਇੱਥੇ ਤੇ ਕੁਝ ਵੀ ਨਹੀਂ, ਮੈਂ ਕੀ ਤੋੜ ਕੇ ਲਿਆਵਾਂ। ਭਾਈ ਲਹਿਣਾ ਜੀ ਨੇ ਉਸੇ ਵੇਲੇ ਸੱਤ ਬਚਨ ਕਰਦਿਆਂ ਭੱਜ ਕੇ ਦੌੜ ਕੇ ਕਿੱਕਰ ਤੇ ਚੜ੍ਹ ਗਏ ਤੇ ਕਿੱਕਰ ਦੀਆਂ ਟਾਹਣੀਆਂ ਨੂੰ ਹਿਲਾਉਣ ਲੱਗ ਪਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਨੂੰ ਕਹਿੰਦੇ ਆ ਕਿ ਬਣ ਆਈ, ਆਪਣੇ ਮਾਲਕ ਵਾਹਿਗੁਰੂ ਦੇ ਨਾਲ ਬਣ ਆ ਜਾਣੀ। ਜੋ ਮੇਰੇ ਗੁਰੂ ਦਾ ਹੁਕਮ ਹੋ ਗਿਆ, ਜੇ ਗੁਰੂ ਨੇ ਆਖਿਆ ਕਿ ਦਿਨ ਹੈ ਤੇ ਦਿਨ ਹੈ, ਭਾਵੇਂ ਰਾਤ ਪਈ ਹੋਵੇ, ਮਹਾਰਾਜ ਦਿਨ ਹੈ। ਜੇ ਮਹਾਰਾਜ ਨੇ ਆਖਿਆ ਕਿ ਰਾਤ ਹੈ ਤੇ ਮਹਾਰਾਜ ਬਾਹਰ ਰਾਤ ਹੈ, ਬੜਾ ਹਨੇਰਾ ਹੋਇਆ ਹੈ, ਭਾਵੇਂ ਦਿਨ ਚੜ੍ਹਿਆ ਹੋਵੇ ਚਿੱਟਾ। ਆਪਣੇ ਗੁਰੂ ਦੇ ਹੁਕਮ ਨੂੰ ਸੱਤ ਕਰਕੇ ਮੰਨਣਾ। ਸਾਧ ਸੰਗਤ ਜੀ, ਭਾਈ ਲਹਿਣਾ ਜੀ ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਗਲਵੱਕੜੀ ਦੇ ਵਿੱਚ ਲੈ ਕੇ ਆਪਣੇ ਅੰਗਾਂ ਦੇ ਨਾਲ ਲਾ ਕੇ ਉਹਨਾਂ ਨੂੰ ਅੰਗਦ ਬਣਾ ਦਿੱਤਾ। ਵੇਖੋ, ਇਹ ਆਪਣੇ ਮਾਲਕ ਦੇ ਨਾਲ ਬਣ ਆ ਜਾਣੀ ਸਾਧ ਸੰਗਤ ਜੀ, ਇਹ ਛੋਟੀ ਜਿਹੀ ਗੱਲ ਨਹੀਂ। ਦੁਨਿਆਵੀ ਰਿਸ਼ਤੇਦਾਰਾਂ ਦੇ ਨਾਲ, ਭੈਣ ਭਰਾਵਾਂ ਦੇ ਨਾਲ ਸਾਡੀ ਛੇਤੀ ਕੀਤਿਆਂ ਬਣ ਨਹੀਂ ਆਉਂਦੀ, ਬੜੇ ਝਗੜੇ ਹੋ ਜਾਂਦੇ ਆ। ਕਈਆਂ ਦੇ ਨਾਲ ਬੜਾ ਬਹੁਤ ਪਿਆਰ ਵੀ ਪੈ ਜਾਂਦਾ ਹੈ, ਪਰ ਆਪਣੇ ਮਾਲਕ ਵਾਹਿਗੁਰੂ ਦੇ ਨਾਲੋਂ ਨਾਤਾ ਨਹੀਂ ਤੋੜਨਾ ਚਾਹੀਦਾ। ਹਰ ਵਕਤ ਦਿਨ ਹੋਵੇ ਰਾਤ ਹੋਵੇ, ਬਚਪਨ ਦੇ ਵਿੱਚ ਹੋਈਏ, ਜਵਾਨੀ ਦੇ ਵਿੱਚ ਹੋਈਏ, ਬੁਢੇਪੇ ਦੇ ਵਿੱਚ ਹੋਈਏ, ਹਰ ਸਮੇਂ ਸਾਧ ਸੰਗਤ ਜੀ ਆਪਣੇ ਮਾਲਕ ਦੇ ਨਾਲ, ਵਾਹਿਗੁਰੂ ਦੇ ਨਾਲ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ। ਕਿਉਂਕਿ ਲੋੜ ਤੇ ਸਾਨੂੰ ਹੈ ਨਾ, ਮਨੁੱਖਾ ਜਨਮ ਸਾਨੂੰ ਮਿਲਿਆ, ਮਨੁੱਖਾ ਜਨਮ ਅਸੀਂ ਆਪਣਾ ਸਫਲ ਕਰਨਾ ਹੈ। ਗੁਰੂ ਦੇ ਚਰਨਾਂ ਦੇ ਨਾਲ ਜੁੜਾਂਗੇ, ਗੁਰੂ ਦੇ ਕੋਲ ਬੈਠਾਂਗੇ, ਇਹਦੇ ਵਿੱਚ ਸਾਡਾ ਹੀ ਲਾਭ ਹੈ, ਸਾਡਾ ਹੀ ਫਾਇਦਾ ਹੈ, ਹੋਰ ਕਿਸੇ ਦਾ ਨਹੀਂ, ਸਾਡਾ ਹੀ।